ਅੱਜ ਦੇ ਪਵਿੱਤਰ ਦਿਹਾੜੇ ਗਣਤੰਤਰ ਦਿਵਸ ਦੀ ਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੱਤੀ ਜਾਂਦੀ ਹੈ। ਆਓ, ਇਸ ਗਣਤੰਤਰ ਦਿਵਸ ਨੂੰ ਧੂਮ-ਧਾਮ ਨਾਲ ਮਨਾਈਏ ਅਤੇ ਸੱਚੀ ਆਜ਼ਾਦੀ ਪਚੱਤਰਵਾਂ ਗਣਤੰਤਰ ਦਿਵਸ ਸਬ ਡਿਵੀਜ਼ਨ ਪੱਧਰ ਤੇ। ਮਾਨਯੋਗ ਤਹਿਸੀਲਦਾਰ ਸ਼੍ਰੀ ਅੰਮ੍ਰਿਤਬੀਰ ਸਿੰਘ ਜੀ।
ਸਾਡਾ ਮਾਣ ਤਿਰੰਗਾ।
ਰਾਸ਼ਟਰੀ ਸਲਾਮ ਸਲਾਮੇ ਛੱਤ।
जन गण मन अधिनायक जय हे भारत भाग्य विधाता। पंजाब सिंध गुजरात मराठा द्राविड़ उत्कल बंग, विंध्य हिमाचल यमुना गंगा उच्छल जलधि तरंग। तब शुभ नामे जागे, तब शुभ आशीष मांगे, गाहे तब जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे।
ਪਰੇਡ ਕੰਧੇ ਛੱਤ।
ਮਾਨਯੋਗ ਐਸਐਚਓ ਸਰਦਾਰ ਜੋਗਿੰਦਰ ਸਿੰਘ ਜੀ ਅਤੇ ਪਰੇਡ ਕਮਾਂਡਰ ਸੁਖਵਿੰਦਰ ਸਿੰਘ ਜੀ ਪਰੇਡ ਟੁਕੜੀਆਂ ਦਾ ਮੁਆਇਨਾ ਕਰਦੇ ਹੋਏ। ਅੱਜ ਦਾ ਦਿਹਾੜਾ ਬੜਾ ਪਵਿੱਤਰ ਦਿਹਾੜਾ। ਪਾਇਲਟ ਗੱਡੀ ਪਰੇਡ ਟੁਕੜੀਆਂ ਦੇ ਕੋਲੋਂ ਲੰਘਦੀ ਹੋਈ ਸਭ ਤੋਂ ਪਹਿਲਾਂ ਪੰਜਾਬ ਪੁਲਿਸ ਅਤੇ ਪੰਜਾਬ ਹੋਮ ਗਾਰਡਸ ਦੇ ਜਵਾਨਾਂ ਦੀ ਟੁਕੜੀ, ਇਸੇ ਤਰ੍ਹਾਂ ਹੀ ਐਨਸੀਸੀ, ਐਨਐਸਐਸ, ਸਕਾਊਟ, ਬੈਂਡ ਅਤੇ ਸਕੂਲੀ ਬੱਚੇ ਸੁੰਦਰ ਸਜੀਰੀਆਂ ਵਰਦੀਆਂ ਨਾਲ ਲੈਸ ਸੀਨਾ ਤਾਣ ਕੇ ਖੜੇ ਹਨ। ਪਰੇਡ ਦਾ ਮੁਆਇਨਾ ਕਰਨ ਤੋਂ ਬਾਅਦ ਹੁਣ ਮੁੱਖ ਮਹਿਮਾਨ ਜੀ ਇਲਾਕਾ ਨਿਵਾਸੀਆਂ ਨੂੰ।
ਬੇਸ਼ਰਮ।
ਅੱਜ ਅਸੀਂ ਸਾਰੇ ਭਾਰਤ ਵਾਸੀ ਚੁਹੱਤਰਵਾਂ ਗਣਤੰਤਰਤਾ ਦਿਵਸ ਬੜੀ ਧੂਮ-ਧਾਮ ਨਾਲ ਮਨਾ ਰਹੇ ਹਾਂ। ਅੱਜ ਦੇ ਇਸ ਗਣਤੰਤਰਤਾ ਦਿਵਸ ਦੇ ਸਮਾਗਮ ਵਿੱਚ ਸ਼ਾਮਲ ਹੋਏ ਪਿਆਰੇ ਇਲਾਕਾ ਨਿਵਾਸੀਓ, ਮੈਂ ਆਪ ਸਭ ਨੂੰ ਇਸ ਸ਼ੁਭ ਦਿਹਾੜੇ ਤੇ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ ਹਾਂ। ਇਹ ਦਿਨ ਸਾਡੇ ਲਈ ਬਹੁਤ ਹੀ ਮਹੱਤਵਪੂਰਨ ਅਤੇ ਫਖਰ ਵਾਲਾ ਦਿਨ ਹੈ, ਕਿਉਂਕਿ ਉੱਨੀ ਸੌ ਪੰਜਾਹ ਵਿੱਚ ਇਸ ਦਿਨ ਭਾਰਤ ਦੇਸ਼ ਦੇ ਆਪਣੇ ਸੰਵਿਧਾਨ ਦੇ ਲਾਗੂ ਹੋਣ ਨਾਲ ਭਾਰਤ ਵਿੱਚ ਲੋਕਤੰਤਰ ਦੀ ਸਥਾਪਨਾ ਹੋਈ ਸੀ। ਮੈਂ ਭਾਰਤ ਦੇ ਸੰਵਿਧਾਨ ਸਭਾ ਦੇ ਮੁਖੀ ਡਾਕਟਰ ਭੀਮ ਰਾਓ ਅੰਬੇਦਕਰ ਸਮੇਤ ਸਮੂਹ ਮੈਂਬਰਾਂ ਨੂੰ ਵੀ ਸਲਾਮ ਕਰਦਾ ਹਾਂ। ਜ਼ਿੰਮੇਵਾਰੀਆਂ ਨੂੰ ਵੀ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ ਹੈ। ਅੱਜ ਦੇ ਇਸ ਸ਼ੁਭ ਦਿਹਾੜੇ ਤੇ।
Public School Siparian, platoon commander Harman Singh ji ਤਿਰੰਗੇ ਨੂੰ ਸਲਾਮੀ ਦਿੰਦੇ ਹੋਏ। Victoria International School Talwandi Kalan, platoon commander Shri Kashmir Singh. ਹੁਣ ਵੱਖ-ਵੱਖ ਸਕੂਲਾਂ ਦੇ ਬੱਚੇ ਪੀਟੀ ਡਰਿਲ ਸ਼ੁਰੂ ਕਰ ਰਹੇ ਹਨ। ਸ਼੍ਰੀ ਪ੍ਰਵਿੰਦਰ ਸਿੰਘ ਜੀ ਪੀਟੀਆਈ, ਮੈਡਮ ਸੋਨੀਆ ਭਾਰਦਵਾਜ ਜੀ ਦੀ ਅਗਵਾਈ ਵਿੱਚ ਇਹ ਬੱਚੇ, ਇਹਨਾਂ ਦੇ ਨਾਲ ਹਨ ਸ਼੍ਰੀ ਰਮੇਸ਼ ਸਿੰਘ ਪੀਟੀਆਈ, ਸ਼੍ਰੀ ਅਕਸ਼ੇ ਕੁਮਾਰ ਜੀ ਡੀਪੀਈ, madam Sakshi primary teacher, madam Anju ji, Shri Harpreet Singh ji, madam Neena.
Waheguru ji. Waheguru ji. Waheguru ji.
ਸਨਮਾਨਿਤ ਕੀਤਾ ਜਾ ਰਿਹਾ ਹੈ ਇਸ ਮੰਚ ਤੋਂ ਸ਼੍ਰੀ ਬੁੜੀਆ ਜੀ, ਗ੍ਰੈਂਡਸਨ ਸ਼੍ਰੀ ਈਸ਼ਰ ਸਿੰਘ ਮੰਜਪੁਰ।
ਅੱਜ ਅਸੀਂ ਆਜ਼ਾਦੀ ਦਾ ਆਪਣਾ ਚੁਹੱਤਰਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ ਤੇ ਇਸ ਸ਼ੁਭ ਦਿਹਾੜੇ ਤੇ ਮੈਂ ਆਪਣੇ ਦਿਲ ਤੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਹਾਂ ਤੇ ਅਰਦਾਸ ਕਰਦਾ ਕਿ ਮੁੱਖ ਮੰਤਰੀ ਜੀ ਦੇ ਜਿਹੜਾ ਸੁਪਨਾ ਹੈਗਾ, ਆਪਾਂ ਪੰਜਾਬ ਨੂੰ ਰਲ ਮਿਲ ਕੇ ਰੰਗਲਾ ਪੰਜਾਬ ਬਣਾਈਏ ਤੇ ਪੰਜਾਬ ਨੂੰ ਤਰੱਕੀ ਲੀਹਾਂ ਤੇ ਤੋਰੀਏ।
ਸਾਡੇ ਐਨਸੀਸੀ ਦੇ ਪੀਟੀ ਦੇ ਬੱਚੇ।
ਸਭ ਤੋਂ ਪਹਿਲਾਂ ਅੱਜ ਪਚੱਤਰਵੇਂ ਰਿਪਬਲਿਕ ਡੇ ਤੇ ਪੂਰੇ ਭਾਰਤ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਦੂਸਰਾ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਨਸ਼ਾ ਫ੍ਰੀ ਪੰਜਾਬ ਬਣਾਉਣਾ ਹੈ, ਹਰ ਪਾਸੇ ਖੁਸ਼ਹਾਲੀ ਵੰਡਣੀ ਹੈ। ਉਹਦੇ ਵਾਸਤੇ ਪੰਜਾਬ ਸਰਕਾਰ ਦਿਨ ਰਾਤ ਲੱਗੀ ਹੋਈ ਹੈ। ਮੈਂ ਆਸ ਕਰਦਾ ਕਿ ਉਹਦੇ 'ਤੇ ਅਸੀਂ ਪੂਰੇ ਉਤਰਾਂਗੇ। ਮੈਂ ਆਪਣੇ ਵੱਲੋਂ, ਆਮ ਆਦਮੀ ਪਾਰਟੀ ਦੀ ਮੁਕੇਰੀਆਂ ਸਮੁੱਚੀ ਟੀਮ ਵੱਲੋਂ ਸਾਰੇ ਭਾਰਤ ਵਾਸੀਆਂ ਨੂੰ ਪਚੱਤਰਵੇਂ ਰਿਪਬਲਿਕ ਡੇ ਤੇ ਇੱਕ ਵਾਰ ਤੋਂ ਫਿਰ ਲੱਖ ਲੱਖ ਵਧਾਈ ਦਿੰਦਾ।